ਆ ਜਿਹੜਾ ਸੂਟ ਹੈ ਨਾ ਬਾਜ਼ਾਰ 'ਚ ਸੱਤ ਸੌ ਅੱਠ ਸੌ ਰੁਪਏ ਦਾ ਸੈਲੀਬ੍ਰਿਟੀ ਆਰਟੀਕਲ ਹੈ ਜੀ ਇਹ ਵਾਲਾ।
ਇਹ ਵਾਲਾ ਫੋਟੋ ਵਾਲਾ।
ਆਪਾਂ ਭਾਜੀ ਅੱਜ ਦੇ ਕੱਲ ਢਾਈ ਢਾਈ ਸੌ ਰੁਪਏ ਕਰਤਾ ਜੇ, ਢਾਈ ਢਾਈ ਸੌ ਰੁਪਏ। ਤੁਸੀਂ ਹੁਣ ਦੇਖ ਲਓ ਕੀ ਕਰਤਾ। ਆਹ ਕਰੇਬ ਦਾ ਸੂਟ ਭਾਈ ਜੀ, ਆ ਦੇਖੋ ਸੂਟ, ਇਹੀ ਸੂਟ ਪੂਰਾ ਫਰੰਟ ਕੱਢਿਆ ਹੋਇਆ, ਕਿੰਨੇ ਦਾ?
ਹੂੰ
ਅੱਠ ਸੌ ਦਾ, ਹਜ਼ਾਰ ਦਾ।
ਆ ਮਿਲ ਜਾਣੇ ਮੇਰਾ
ਆ ਦੁਪੱਟਾ ਦੇਖੋ ਨਾਲ, ਓਏ ਹੋਏ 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 ਹੋਏ, ਚਨੋਨ ਦਾ ਦੁਪੱਟਾ ਭਰਾਵਾ ਤਿੰਨ ਸੌ ਦਾ ਕਰਤਾ, ਸੇਲ ਲਾਈ ਹੈ।
ਇਹਦਾ ਵੀ।
ਛੇ ਸੌ ਪਝੱਤਰ ਰੁਪਏ ਦਾ ਮੋਹਰਾਂ ਦਾ ਸੂਟ ਹੈ, ਡਾਇਰੈਕਟ ਸੂਰਤ ਤੋਂ ਆ ਰਿਹਾ ਭਾਜੀ। ਆਪਾਂ ਸੇਲ ਲਾਤੀ ਹੈ, ਸੱਤ ਸੌ ਦੇ ਦੋ ਕਰਤੇ, ਸਾਢੇ ਤਿੰਨ ਸੌ ਦਾ ਇੱਕ।
ਆਹ ਦੇਖੋ ਜੀ, ਆਹ ਗਲੇ ਦਾ ਡਿਜ਼ਾਈਨ ਆ ਗਿਆ, ਨਾਲ ਆ ਗਿਆ ਦੁਪੱਟਾ।
ਆਹ ਦੇਖੋ ਜੀ, ਆਹ ਦੁਪੱਟਾ ਨਾਲ ਐ ਲੋ ਭਾਜੀ, ਰੰਗ ਦੇਖੋ, ਢਾਈ ਮੀਟਰ ਦਾ ਦੁਪੱਟਾ ਵੀਰੇ, ਹਜ਼ਾਰ ਹਜ਼ਾਰ ਵਾਲਾ ਸੂਟ ਪੰਜ ਪੰਜ ਸੌ ਕਰਤਾ ਕਰਤਾ ਭਾਜੀ।
ਦੁਪੱਟਾ ਇਹ ਪੰਜ ਪੰਜ ਸੌ ਕਰਦੇ ਅੱਧੋ ਅੱਧਾ।
ਆਹ ਦੇਖੋ ਮੋਰ ਸਲਵਾਰ ਦੇ ਪੋਂਚਿਆਂ ਦੇ, ਆਹ ਸ਼ਿਮਰ ਪਿਓਰ ਦਾ ਸੂਟ ਹੈਂਡ ਵਰਕ ਨਾਲ ਹੈ।
ਹਾਂ, ਕੀ ਬਾਤ ਹੈ।
ਸੇਲ ਇਹਨੂੰ ਕਹਿੰਦੇ ਧਮਾਕੇ ਵਾਲੀ ਬਾਈ।
ਉਹ ਲੈ ਚੱਕ ਭਾਈ, ਇਹ ਵੀ ਪੰਜ ਸੌ।
ਪੰਜ ਸੌ ਪੰਜ ਸੌ ਚੱਕ ਲਓ ਜੀ,
ਬਾਜ਼ਾਰ ਚੋਂ ਮਿਲਣ ਵਾਲੇ ਹਜ਼ਾਰ ਪੰਦਰਾਂ ਪੰਦਰਾਂ ਸੌ ਦੇ ਸੂਟ ਸਿਰਫ ਪੰਜ ਪੰਜ ਸੌ ਦੀ ਸੇਲ ਲੱਗੀ। ਦੇਖ ਸਕਦੇ ਹੋ ਤੁਹਾਡੇ ਸਾਹਮਣੇ ਦੋ ਦਿਨ ਦੀ ਲਗਾਤਾਰ ਸੇਲ ਲੱਗੀ, ਸ਼ਨੀਵਾਰ ਐਤਵਾਰ।
ਐਂਡ ਕਰਾਤੀ ਹੈ ਐਂਡ ਭਾਜੀ ਰੇਟਾਂ ਦੀ, ਪੰਜ ਪੰਜ ਸੌ ਰੁਪਏ ਸੇਲ ਲਾ।
ਆਹ ਚੱਕੋ ਭਾਜੀ ਵੀ,
ਡਿਜੀਟਲ ਔਰਗੈਂਜ਼ਾ ਵਰਕ ਦੇ ਨਾਲ ਭਾਜੀ, ਦੁਪੱਟੇ ਫੁੱਲ ਪਿਓਰ ਦੇ ਨਾਲ, ਇਹ ਵੀ ਪੰਜ ਸੌ, ਆ ਵੀ ਪੰਜ ਸੌ ਭਾਜੀ।
ਇਹ ਵੀ ਪੰਜ ਸੌ ਚੱਕੋ ਪੀਸ।
ਇਹ ਸੂਟ ਬਾਜ਼ਾਰ 'ਚ ਪੰਦਰਾਂ ਸੌ ਦਾ ਹੈ ਜੀ, ਇੱਥੇ ਪੰਜ ਸੌ ਰੁਪਏ ਦਾ।
ਮੈਂ ਤੁਹਾਨੂੰ
ਆਹ ਦੇਖੋ ਪੰਜ ਪੰਜ ਸੌ ਰੁਪਏ ਧਮਾਕੇ ਪਾਤੇ, ਗੱਲਾਂ ਨਹੀਂ ਕਰਦੇ ਭਾਜੀ, ਰੇਟਾਂ ਦੇ ਪਟਾਕੇ ਆ।
ਨਾਲ ਨਾਲ ਸੂਟ ਵਿਕੀ ਜਾ।
ਜਿਨ੍ਹਾਂ ਭੈਣ ਭਰਾਵਾਂ ਨੇ ਵੇਚਣ ਲਈ ਕੱਪੜਾ ਲੈਣਾ, ਵੱਡੀ ਆਫਰ ਲੱਗੀ ਵੀ ਹੈ, ਜਲਦੀ ਆ ਜਾਓ ਬਾਬੇ ਦੇ। ਜਿਹੜਾ ਕੱਪੜਾ ਵਿਕ ਗਿਆ ਤੁਹਾਡਾ ਤੇ ਜਿਹੜਾ ਨਾ ਵਿਕਿਆ ਵਾਪਸ।
ਆਹ ਸੂਟ ਦੀ ਗਲੇ ਦੇ ਉੱਪਰ ਕਢਾਈ, ਆਹ ਥੱਲੇ ਦਿਖਾ ਰਿਹਾ ਮੇਰਾ ਵੀਰ, ਆਹ ਦੁਪੱਟਾ ਆ ਗਿਆ ਆਪਣਾ ਪੂਰਾ।
ਹੁਣ ਚੱਕੋ ਪੰਜ ਸੌ ਦਾ ਫਿਰ, ਇਹ ਵੀ ਭਾਜੀ ਪੰਜ ਸੌ, ਪੰਜ ਸੌ ਕਰਤਾ।
ਇਹ ਵੀ ਪੰਜ ਸੌ ਦਾ, ਇਹ ਵੀ ਪੰਜ ਸੌ ਪਾ ਦਿਓਗੇ। ਆਹ ਲਓ ਜੀ ਨਾਲ ਦੁਪੱਟਾ,
ਆਹ ਦੇਖੋ ਭਾਜੀ ਪੰਜ ਸੌ ਦਾ ਕੀਤਾ ਕੀਤਾ। ਆਹ ਦੇਖੋ
ਆ ਵੀ ਪੰਜ ਸੌ, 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 ਆ ਵੀ ਪੰਜ ਸੌ। ਸੋ ਤੁਹਾਨੂੰ ਇਹੋ ਜਿਹੇ ਰੇਟ ਦੇ ਦਿੱਤੇ ਦੋ ਦੋ ਹਜ਼ਾਰ ਦੇ ਵਾਲੇ ਵਿਕਣ ਵਾਲੇ ਸੂਟ ਸਿਰਫ ਪੰਜ ਸੌ ਚ ਬਾਬੇ ਦੀ ਹੱਟੀ ਦੇਣੇ। ਦੋ ਦਿਨ ਦੀ ਵੱਡੀ ਧਮਾਕਾ ਸੇਲ ਆ।
ਬਾਜੂ ਤੋਂ ਵਰਕ ਨੈਚੁਰਲ ਕਰੇਪ ਪਿਓਰ ਦਾ ਸੂਟ ਸਾਢੇ ਛੇ ਸੌ।
ਸਾਢੇ ਛੇ ਸੌ ਆ।
ਆਹ ਦੇਖੋ ਸਾਢੇ ਛੇ ਸੌ ਤੋਹਫੇ, ਆਹ ਪਿਓਰ ਓਰੀਜਨਲ ਧਮਾਕਾ ਬਾਈ ਸੌ ਪਚਾਨਵੇਂ ਰੁਪਏ ਦਾ ਸੂਟ ਸਾਢੇ ਸੱਤ ਸੌ ਰੁਪਏ ਕਰਤਾ ਭਾਜੀ।
ਹੂੰ ਇਹ ਬਾਈ ਸੌ ਪਚਾਨਵੇਂ।
ਇਹਨੂੰ ਕਹਿੰਦੇ ਫੁੱਲ ਪਿਓਰ ਦੇ ਦੁਪੱਟੇ ਨਾਲ ਭਾਜੀ ਸੱਤ ਸੌ ਪੰਜਾਹ ਰੁਪਏ ਦਾ ਸੂਟ ਕਰਤਾ ਜੀ।
ਇਹਦਾ ਰੇਟ ਕੀ ਲਾ ਦੋਗੇ? ਇਹ ਸਾਢੇ ਸੱਤ ਸੌ ਦਾ।
ਨੈਚੁਰਲ ਪਿਓਰ ਕਰੇਪ ਦੇ ਸੂਟ, ਦੁਪੱਟੇ ਦੇਖੋ ਔਰਗੈਂਜ਼ਾ ਦੇ ਨਾਲ
ਹੱਥ ਚਾਰ ਪੈ ਗਏ ਆ ਪਹਿਲਾਂ ਹੀ, ਨਾਲ ਜੋ ਕੰਟਰਾਸਟ ਦੁਪੱਟਾ ਲਾਲ ਰੰਗ ਦਾ।
ਭਾਜੀ। ਆਹ ਲਓ ਅੱਠ ਸੌ ਦਾ ਲੈ ਜਾਓ।
ਆ ਚੱਕੋ ਜੀ,
ਆਹ ਲਓ ਬਾਬੇ ਰੇਟ ਦੇ ਹੈਂਡ ਵਰਕ ਨਾਲ ਸੂਟ ਲੱਦਿਆ ਹੋਇਆ ਹਜ਼ਾਰ ਰੁਪਏ ਦਾ ਕਰਤਾ। ਓਏ ਹੋਏ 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 ਹੋਏ।
ਹੁਣ ਤੁਹਾਨੂੰ ਇਹ ਵਾਲਾ ਸੂਟ ਦਿਖਾਉਣ ਲੱਗੇ, ਰੇਟ ਪੁੱਛਣਾ ਬਾਬਾ ਜੀ। ਬਾਬੇ
ਸਲਵਾਰ ਦੇ ਪੌਂਚੇ ਕੱਢੇ, ਗਲਾਸ ਟਿਸ਼ੂ ਦਾ ਸੂਟ ਸਲਵਾਰ ਦੇ ਪੌਂਚਿਆਂ ਨਾਲ, ਹੈਵੀ ਸੂਟ ਹਜ਼ਾਰ ਰੁਪਏ। ਆਹ ਦੇਖੋ ਹਜ਼ਾਰ ਰੁਪਏ, ਹਜ਼ਾਰ ਰੁਪਏ ਬਾਬੇ ਦੀ ਹੱਟੀ ਦੇ ਸੂਟ ਹਜ਼ਾਰ ਰੁਪਏ।
ਆ ਚੱਕੋ ਜੀ, ਚੱਕੋ ਹਜ਼ਾਰ ਰੁਪਏ, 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 ਹਜ਼ਾਰ ਰੁਪਏ।
ਓਏ ਹੋਏ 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 ਹੋਏ,
ਲੋ ਜੀ, ਬਾਬੇ ਦੀ ਹੱਟੀ ਜਲੰਧਰ ਪਹੁੰਚਿਆ, ਬੱਸ ਸਟੈਂਡ ਦੇ ਬਿਲਕੁਲ ਨਾਲ ਹੈ। ਲੇਕਿਨ ਅੱਜ ਜਿਹੜੇ ਤੋਹਫੇ ਬਾਬੇ ਦੀ ਹੱਟੀ ਨੂੰ ਮਿਲਣ ਲੱਗੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਆਹ ਦੇਖੋ ਤੋਹਫੇ ਬਾਬਾ ਜੀ ਕਹਿੰਦੇ ਕਿ ਸ਼ਨੀਵਾਰ ਤੇ ਐਤਵਾਰ ਦੋ ਦਿਨ ਦੇ ਧਮਾਕੇ ਸੇਲ ਲਾਤੇ ਆ। ਰੇਟ ਦੇਖੀ ਚਲੋ, ਸੂਟ ਤੁਹਾਨੂੰ ਕੁਆਲਿਟੀ ਵੈਰਾਈਟੀ ਦਿਖਾ ਰਹੇ ਆ। ਬਾਬਾ ਜੀ ਪਹਿਲੇ ਧਮਾਕੇ ਪਾਤੇ ਆਉਂਦੇ ਆ ਜੀ।
ਮੈਂ ਕਿਹਾ ਜੀ ਭਾਜੀ ਪਹਿਲਾਂ ਹੀ ਧਮਾਕੇ ਪਾ ਤੇ। ਆਹ ਜਿਹੜਾ ਸੂਟ ਹੈ ਨਾ ਬਾਜ਼ਾਰ 'ਚ ਸੱਤ ਸੌ ਅੱਠ ਸੌ ਰੁਪਏ ਦਾ ਸੈਲੀਬ੍ਰਿਟੀ ਆਰਟੀਕਲ ਹੈ ਜੀ ਇਹ ਵਾਲਾ।
ਇਹ ਵਾਲਾ ਫੋਟੋ ਵਾਲਾ
ਆਪਾਂ ਭਾਜੀ ਅੱਜ ਦੇ ਕੱਲ ਢਾਈ ਢਾਈ ਸੌ ਰੁਪਏ ਕਰਤਾ ਜੇ, ਢਾਈ ਢਾਈ ਸੌ ਰੁਪਏ। ਤੁਸੀਂ ਹੁਣ ਦੇਖ ਲਓ ਕੀ ਕਰਤਾ
ਆ। ਲਓ ਜੀ, ਆ ਫੋਟੋ ਵਾਲਾ ਸੂਟ ਆ, ਦਿਖਾ ਰਹੇ ਹੋ। ਫੋਟੋ ਵਾਲੇ ਸੂਟ ਇੰਸਟਾਗ੍ਰਾਮ ਗੂਗਲ ਵਾਲੇ ਤੁਹਾਨੂੰ ਸਿਰਫ ਢਾਈ ਢਾਈ ਸੌ ਚ, ਉਹ ਵੀ ਦੋ ਦਿਨ ਦੀ ਸੇਲ ਲੱਗੀ ਹੋਈ ਹੈ ਸ਼ਨੀਵਾਰ ਤੇ ਐਤਵਾਰ। ਨਾਲ ਦੀ ਨਾਲ ਚੱਕੀ ਜੋ ਚੱਲਦੇ ਲਾਈਵ ਤੁਹਾਨੂੰ ਦਿਖਾ ਰਿਹਾ, ਵੀਡੀਓ ਦੇਖੀ ਜਾਓ, ਸਕਰੀਨਸ਼ਾਟ ਮਾਰ ਕੇ ਆ ਜਿਓ। ਦੋ ਦਿਨ ਦੀ ਵੱਡੀ ਧਮਾਕਾ ਸੇਲ ਸਿਰਫ ਢਾਈ ਢਾਈ ਸੌ ਚ।
ਭਾਜੀ, ਢਾਈ ਢਾਈ ਸੌ ਰੁਪਏ 'ਚ। ਮੈਂ ਕਹਿੰਦਾ ਐਦਾਂ ਦੇ ਸੂਟ, ਕੱਪੜੇ ਦੀ ਗਰੰਟੀ, ਕੱਪੜਾ ਮਸਲੀਨ, ਦੁਪੱਟਾ ਨਾਲ ਭਾਜੀ ਨਿਆਰੇ ਬੰਨਤੇ ਆ। ਐਦਾਂ ਦੀਆਂ ਚੀਜ਼ਾਂ ਤੋਹਫੇ ਆ। ਚੱਕ ਲਓ ਬਾਈ, ਅੱਗੇ ਕਰੋ ਜੀ।
ਤੁਸੀਂ ਨਾਲ ਦੀ ਨਾਲ ਸੂਟ ਆ ਲਓ ਜੀ, ਲਓ ਜੀ, ਲਓ ਜੀ, ਨਾਲ ਦੀ ਨਾਲ ਚੱਕੀ ਜੋ। ਜਿੰਨੇ ਲਾਈਵ ਦੇਖ ਰਹੇ ਨੇ ਵੀਡੀਓ ਨੂੰ, ਉਹ ਵੀ ਸ਼ੇਅਰ ਕਰ ਦਿਓ ਦੱਬ ਕੇ, ਕਿਉਂਕਿ ਦੋ ਦਿਨ ਦੀ ਵੱਡੀ ਧਮਾਕਾ ਸੇਲ ਲੱਗ ਗਈ ਆ ਬਾਬੇ ਦੀ ਹੱਟੀ। ਆਹ ਚੈੱਕ ਕਰੋ ਭਾਜੀ।
ਓਏ ਹੋਏ ਹੋਏ ਹੋਏ, ਆ ਲੋ ਭਾਜੀ ਮਸਲੀਨ ਦਾ ਸੂਟ ਆ ਗਿਆ ਜੇ, ਸੁਪਰ ਡੂਪਰ ਹਿੱਟ। ਕਿਆ ਬਾਤ ਆ, ਮੈਂ ਕਹਿੰਦਾ ਨਿਆਰੇ ਬੰਨਤੇ ਆ। ਨਾਲ ਫੁੱਲ ਪਿਓਰ ਦੁਪੱਟਾ ਕਢਾਈ ਦੇ, ਛੇ ਸੌ ਪਝੱਤਰ ਰੁਪਏ ਦਾ ਮੋਹਰਾਂ ਦਾ ਸੂਟ ਹੈ, ਡਾਇਰੈਕਟ ਸੂਰਤ ਤੋਂ ਆ ਰਿਹਾ ਭਾਜੀ।
ਭਾਈ ਮੋਰਾ ਹਾਂ
ਆਪਾਂ ਸੇਲ ਲਾਤੀ ਹੈ, ਸੱਤ ਸੌ ਦੇ ਦੋ ਕਰਤੇ, ਸਾਢੇ ਤਿੰਨ ਸੌ ਦਾ ਇੱਕ, ਸਾਢੇ ਤਿੰਨ ਸੌ ਦਾ ਇੱਕ ਕਰਤਾ ਬਾਈ ਜੀ।
ਸਾਢੇ ਤਿੰਨ ਸੌ ਇੱਕ ਕਰ ਦਿਆ।
ਚੀਜ਼ ਦੇਖੋ, ਕੱਪੜਾ ਦੇਖੋ, ਕੁਆਲਿਟੀ ਦੇਖੋ,
ਮੋਰਾ ਮੋਰਾ ਵਾਲਾ ਸੂਟ ਆ, ਰੰਗ ਤੁਹਾਨੂੰ ਬਥੇਰੇ ਮਿਲ ਜਾਣਗੇ ਇਹਦੇ ਵਿੱਚ ਵੀ।
ਫੁੱਲ ਪਿਓਰ ਦਾ ਦੁਪੱਟਾ ਨਾਲ ਤੇ ਰੇਟ ਕਰਤਾ ਸਾਢੇ ਤਿੰਨ ਸੌ ਰੁਪਏ ਭਾਜੀ, ਕਮਾਲ ਕਰਤੀ ਆਪਾਂ।
ਲਓ ਜੀ, ਸਾਢੇ ਤਿੰਨ ਸੌ ਆ ਸੂਟ ਦਿਖਾ ਦਿਓ। ਆ ਲਓ ਲਓ ਯਾਰ,
ਹਾਂਜੀ ਬਿੰਦਰ ਜੀ ਸਤਿ ਸ਼੍ਰੀ ਅਕਾਲ ਜੀ, ਰੇਖਾ ਜੀ ਸਤਿ ਸ਼੍ਰੀ ਅਕਾਲ, ਪ੍ਰਭਜੋਤ ਜੀ ਸਤਿ ਸ਼੍ਰੀ ਅਕਾਲ। ਚਲਦੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਸ਼ੇਅਰ ਟੂ ਗਰੁੱਪ ਕਰ ਦਿਓ। ਤੇ ਅੱਜ ਆਪਣੇ ਭੈਣਾਂ ਭਰਾਵਾਂ ਲਈ ਵੱਡੀ ਆਫਰ ਹੈ, ਜਿੰਨੇ ਭੈਣ ਭਰਾ ਵੀਡੀਓ ਦੱਬ ਕੇ ਸ਼ੇਅਰ ਕਰਨਗੇ, ਜਿਹੜੇ ਗਿਆਰਾਂ ਭੈਣ ਭਰਾ ਸਭ ਤੋਂ ਜ਼ਿਆਦਾ ਸ਼ੇਅਰ ਕਰਨਗੇ, ਆਹ ਮੋਰਾਂ ਵਾਲਾ ਸੂਟ ਆਪਾਂ ਭੇਜਣਾ ਗਿਆਰਾਂ ਭੈਣ ਭਰਾਵਾਂ ਨੂੰ ਫ੍ਰੀ, ਕੋਰੀਅਰ ਫ੍ਰੀ ਤੇ ਗਿਆਰਾਂ ਸੂਟ ਵੀ ਫ੍ਰੀ। ਤੇ ਐਦਾਂ ਦੇ ਸੂਟ ਖੁੱਲਦੇ ਹੀ ਚਲੇ ਗਏ ਜੀ, ਖੁੱਲਦੇ ਹੀ ਸੂਟ ਚਲੇ ਗਏ ਜੀ, ਸੁਪਰ ਡੂਪਰ ਹਿੱਟ।
ਲਓ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਗੇ ਉਹਨਾਂ ਨੂੰ ਮੋਰਾ ਵਾਲਾ ਸੂਟ ਬਿਲਕੁਲ ਤੋਹਫੇ ਦੇ ਦਿਆਂਗੇ। ਸੋ ਦੋ ਦਿਨ ਦੀ ਵੱਡੀ ਸੇਲ।
ਆਹ ਦੇਖੋ ਜੀ, ਆਹ ਪੀਸ ਦੇਖੋ ਭਾਜੀ, ਪਿਓਰ ਮਸਲੀਨ ਦੇ ਸੂਟ ਹੈਵੀ, ਸਾਢੇ ਤਿੰਨ ਤਿੰਨ ਸੌ ਰੁਪਏ ਕਰਤੇ, ਦੁਪੱਟੇ ਫੁੱਲ ਪਿਓਰ ਕਢਾਈਆਂ ਦੇ ਨਾਲ ਸਾਢੇ ਤਿੰਨ ਸੌ।
ਆਹ ਦਿਖਾਓ ਇੱਕ ਹੋਰ ਪੀਸ ਦਾ। ਹਾਂ, ਕਿੰਨੇ ਦਾ? ਉਹ ਵਿਕ ਗਿਆ ਆ, ਹੋਰ ਦਿਖਾਓ।
ਉਹ ਭਾਜੀ ਆ ਦੇਖੋ, ਇੱਕ ਇੱਕ ਸੂਟ ਥੋੜੀ ਆਪਣੇ ਕੋਲ ਕੁਆਂਟੀਟੀਆਂ ਆ ਬ੍ਰਾਂਡਡ ਸਾਢੇ ਤਿੰਨ ਸੌ ਧਮਾਕਾ ਪਾਤਾ।
ਆ ਲਓ ਜੀ, ਕੁਆਂਟੀਟੀ ਜਿੰਨੀ
ਸੰਦੀਪ ਜੀ ਸਤਿ ਸ਼੍ਰੀ ਅਕਾਲ, ਚਲਦੀ ਵੀਡੀਓ ਦੱਬ ਕੇ ਸ਼ੇਅਰ ਕਰੋ ਜੀ। ਆਜੋ ਬਾਬੇ ਦੇ ਕਰੇਬ ਦੇ ਸੂਟ, ਆਏ ਹਾਏ ਹਾਏ,
ਆ ਇੱਕ ਹੋਰ ਆਇਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਆ ਕਰੇਬ ਦਾ ਸੂਟ ਭਾਈ ਜੀ, ਆ ਦੇਖੋ ਸੂਟ, ਇਹੀ ਸੂਟ ਪੂਰਾ ਫਰੰਟ ਕੱਢਿਆ ਕਿੰਨੇ ਦਾ?
ਹੂੰ
ਅੱਠ ਸੌ ਦਾ, ਹਜ਼ਾਰ ਦਾ।
ਆ ਮਿਲ ਜਾਣੇ ਨੇ
ਆ ਦੁਪੱਟਾ ਦੇਖੋ ਨਾਲ, ਓਏ ਹੋਏ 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 ਹੋਏ, ਚਨੋਨ ਦਾ ਦੁਪੱਟਾ ਭਰਾਵਾ ਤਿੰਨ ਸੌ ਦਾ ਕਰਤਾ, ਸੇਲ ਲਾਈ ਆ, ਇਹ ਤਿੰਨ ਸੌ ਰੁਪਏ ਦਾ ਦੇ ਦਿੱਤਾ ਜੀ।
ਇਹਦਾ ਵੀ। ਲਓ ਜੀ, ਬਾਜ਼ਾਰ 'ਚ ਮਿਲ ਜਾਣਾ। ਰੁਕ ਜਾ, ਰੁਕ ਜਾ, ਦਿਖਾ ਦੇਵਾਂ ਪਹਿਲਾਂ ਸੂਟ। ਲਓ ਜੀ, ਨਾਲ ਦੀ ਨਾਲ ਨਾਲ ਦੀ ਨਾਲ ਨਾਲ ਦੀ ਨਾਲ ਸੂਟ ਨਿਕਲੀ ਜਾਣੇ ਆ।
ਉਹ ਲੜਨਾ ਨੀਗਾ, ਲੜਨਾ ਨੀਗਾ ਬਾਈ।
ਸੋ ਆ ਲਓ ਜੀ,
ਆ ਇੱਕ ਸੂਟ ਥੋੜੀ ਆ, ਦੇਖੋ ਤਿੰਨ ਤਿੰਨ ਸੌ ਰੁਪਏ ਜਿੰਨੇ ਮਰਜ਼ੀ ਚੱਕੋ।
ਇਹਦੇ ਵੀ ਤੁਹਾਨੂੰ ਜਿਹੜਾ ਬਾਜ਼ਾਰ ਚੋਂ ਅੱਠ ਸੌ ਹਜ਼ਾਰ ਦਾ ਮਿਲਣਾ ਸੂਟ, ਤੁਹਾਨੂੰ ਉਹਦੇ ਵੀ ਰੇਟ ਜਿਹੜੇ ਅੱਧੇ ਨੂੰ ਉਹਦਾ ਵੀ ਘੱਟ ਲਾਤਾ।
ਉਹ ਭਾਜੀ ਅਗਲਾ ਧਮਾਕਾ ਤੁਸੀਂ ਹਲੇ ਵੇਖਿਆ ਹੀ ਨਹੀਂਗਾ।
ਆਉਂਦੇ ਹੋ, ਆ ਚੱਕੋ ਨਾਲ ਦੁਪੱਟਾ।
ਓਏ ਹੋਏ, ਆਇਦਾਂ ਦੇ ਸੂਟ ਕਮਾਲ ਕਰਤੀ ਆ।
ਆਉਂਦੇ ਆਉਂਦੇ ਇੱਕ ਮਿੰਟ ਦਿਖਾ ਦਈਏ ਪਹਿਲਾਂ।
ਆ ਦੇਖੀ ਚੱਲੋ ਭਾਜੀ ਪੀਸ। ਆਹ ਦੇਖੋ, ਸਲਵਾਰ ਦੇ ਪਹੁੰਚੇ ਬਾਜੂ ਨਾਲ ਆਣਗੇ। ਹਾਂਜੀ, ਉੱਪਰ ਗਲੇ ਤੇ ਹੈਂਡ ਵਰਕ ਆ।
ਹੂੰ
ਆਹ ਦੇਖੋ,
ਆਹ ਦੇਖੋ ਜੀ, ਆਹ ਗਲੇ ਦਾ ਡਿਜ਼ਾਈਨ ਆ ਗਿਆ, ਨਾਲ ਆ ਗਿਆ ਦੁਪੱਟਾ।
ਆਹ ਦੇਖੋ ਜੀ, ਆਹ ਦੁਪੱਟਾ ਨਾਲ। ਐ ਲੋ ਭਾਜੀ, ਰੰਗ ਦੇਖੋ, ਢਾਈ ਮੀਟਰ ਦਾ ਦੁਪੱਟਾ ਵੀਰੇ।
ਦੁਪੱਟਾ ਤੁਹਾਨੂੰ
ਸੂਟ ਦਿਖਾ ਲੈਂਦੇ।
ਆਉਂਦੇ ਹੋ,
ਆਹ ਦੇਖੋ, ਆਹ ਦੇਖੋ, ਓਏ ਹੋਏ ਹੋਏ, ਹਜ਼ਾਰ ਹਜ਼ਾਰ ਵਾਲਾ ਸੂਟ ਪੰਜ ਪੰਜ ਸੌ ਕਰਤਾ ਕਰਤਾ ਭਾਜੀ।
ਇਹ ਪੰਜ ਪੰਜ ਕਰਦੇ ਅੱਧੋ ਅੱਧਾ। ਲਓ ਜੀ, ਸ਼ਨੀਵਾਰ ਸ਼ਨੀਵਾਰ ਐਤਵਾਰ ਦੋ ਦਿਨ ਦੀ ਸੇਲ ਆ, ਤੁਹਾਨੂੰ ਉਹ ਵੀ ਅੱਧੋ ਅੱਧਾ ਫਰਕ ਪਾਤਾ।
ਇੱਕ ਤੋਂ ਇੱਕ ਆਰਟੀਕਲ
ਇੱਕ ਹੋਰ ਕੱਢਿਓ।
ਬਾਈ, ਜਿੰਨੇ ਭੈਣ ਭਰਾ ਆਏ ਹੋਏ ਨਾਲੋਂ ਨਾਲ ਚੱਕ ਲਓ ਸੂਟ, ਬਾਅਦ ਚੋਂ ਮੁੱਕ ਗਿਆ ਮੈਨੂੰ ਨਾ ਕਹਿਣਾ। ਐਦਾਂ ਦੇ ਪੀਸ ਪੰਜ ਪੰਜ ਸੌ ਕਰਤੇ ਸੈਲੀਬ੍ਰਿਟੀਆਂ।
ਆਹ ਚੱਕੋ, ਆਹ ਫੋਟੋ ਵਾਲੇ ਡਿਜ਼ਾਈਨ ਆ, ਆਹ ਫੋਟੋ ਵਾਲੇ ਡਿਜ਼ਾਈਨ ਆ ਜਿਹੜੇ ਤੁਹਾਨੂੰ।
ਓਏ ਹੋਏ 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 ਹੋਏ, ਤੋਹਫੇ ਭਾਜੀ ਤੋਹਫੇ।
ਆਹ ਚੱਕੋ ਜੀ, ਨਾਲ ਦੀ ਨਾਲ ਪਸੰਦ ਕਰ ਚਲੋ। ਦੋ ਦਿਨ ਦੀ ਵੱਡੀ ਧਮਾਕਾ ਸੇਲ ਆ, ਸ਼ਨੀਵਾਰ ਐਤਵਾਰ।
ਓਏ ਹੋਏ, ਲਵਲੀ ਵੀਰੇ ਖੋਲ ਕੇ ਦਿਖਾ ਯੈਲੋ ਸੂਟ, ਕਾਲਾ ਸੂਟ ਆ ਦਿਖਾ ਤਾਂ ਸਹੀ ਜਰਾ ਯਾਰ।
ਆਹ ਲੋ,
ਆਹ ਸੂਟ ਖੋਲ ਮੇਰੇ ਵੀਰ, ਮੇਰੀਆਂ ਭੈਣਾਂ ਲਈ ਸਪੈਸ਼ਲ ਐਂਡੀ ਕਰਾਤਾ ਭਾਜੀ।
ਆਹ ਲੈ, ਆ ਵੀ ਚੱਕ, ਆ ਵੀ ਦਿਖਾਓ, ਮੈਂ ਖੋਲ।
ਰੇਟਾਂ ਦਾ ਤਾਂ ਆਪਾਂ ਖਿਲਾਰਾ ਹੀ ਪਾਤਾ ਜੇ ਬਈ। ਪਹਿਲੇ ਆਓ ਪਹਿਲੇ ਪਾਓ, ਐਦਾਂ ਦੇ ਸੂਟ ਪੰਜ ਪੰਜ ਸੌ ਚ ਲੈ ਜਾਓ। ਆਹ ਦੇਖੋ ਸੂਟ, ਓਏ ਹੋਏ ਹੋਏ ਹੋਏ।
ਆਹ ਚੈੱਕ ਕਰੋ
ਭਾਜੀ ਇੱਧਰ ਨਾ ਚੈੱਕ ਕਰੋ, ਇੱਧਰ ਵੀ ਚੈੱਕ ਕਰੋ। ਸਲਵਾਰ ਦੇ ਪੌਂਚੇ, ਦੁਪੱਟੇ ਫੁੱਲ ਪਿਓਰ ਦੇ ਨਾਲ। ਠੀਕ ਹੈ ਜੀ, ਪੰਜ ਪੰਜ ਸੌ
ਭਾਈ, ਇਹਦੇ ਨਾਲ ਪੀਸ ਹੋਰ ਕਿੰਨੇ ਮਿਲ ਜਾਣਗੇ ਆਪਾਂ ਨੂੰ?
ਭਾਜੀ, ਪੰਜ ਸੌ ਪੀਸ ਲੈ ਲਓ। ਐਦਾਂ ਸੂਟ ਫੜਦੇ ਫਿਰ ਭੈਣ ਭਰਾ ਪੰਜ ਸੌ ਚ। ਆਹ ਦੇਖੋ, ਆਹ ਦੇਖੋ, ਇੱਧਰ ਵੀ ਲੈਣਾ, ਇੱਧਰ ਵੀ ਲੈਣਾ, ਪੰਜ ਸੌ।
ਆ ਰੇ ਆ ਰੇ ਆ ਰੇ ਆ ਰੇ, ਆ ਚੱਕ ਕਰੋ, ਜਿਹਦੇ ਕੋਲ ਗਿਆ ਉਹਦਾ ਸੂਟ। ਆ ਲੈ,
ਓਏ ਹੋਏ ਓਏ ਹੋਏ, ਪੀਸ ਖੋਲ ਕੇ ਆਪਾਂ ਚੈੱਕ ਕਰਾਉਣਾ।
ਬਸ ਬਸ ਬਸ,
ਲਿਆਓ ਜੀ, ਆਹ ਦੇਖੋ ਪੀਸ ਦੀ ਫਿਨਿਸ਼ ਦੇਖੋ, ਆਹ ਦੇਖੋ।
ਲਿਆਓ। ਜਾਮ ਦਾ ਪੀਸ ਆ ਇੱਕ ਹਜ਼ਾਰ ਪਚਾਨਵੇਂ, ਨਾਲ ਦੁਪੱਟਾ ਦੇਖ ਲਓ ਪੂਰਾ, ਕਿਆ ਬਾਤ, ਪੂਰਾ ਪੂਰਾ।
ਹਾਂ ਹਾਂਜੀ, ਫੁੱਲ ਮਸਲੀਨ ਢਾਈ ਮੀਟਰ ਭਾਜੀ, ਪੰਜ ਸੌ ਕਰਤਾ ਜੇ। ਆਹ ਲਓ ਪੰਜ ਸੌ ਆ ਰੰਗ ਦੇਖੋ,
ਆ ਕਿੰਨਾ? ਪੰਜ ਸੌ। ਆ ਨਾਲ ਹੀ ਗਿਆ, ਨਾਲ ਹੀ ਗਿਆ। ਚੱਕੋ ਰੰਗ ਤੁਹਾਨੂੰ ਹੋਰ ਮਿਲ ਗਏ।
ਪੰਜ ਪੰਜ ਸੌ। ਓਏ ਹੋਏ ਹੋਏ, ਪੰਜ ਪੰਜ ਸੌ ਜੇ ਸੇਲ ਲੱਗੀ ਬਾਬੇ ਦੀ ਹੱਟੀ ਤੇ।
ਆ ਚੱਕ ਚੱਕ ਚੱਕ, ਆ ਚੱਕੋ ਪੰਜ ਸੌ। ਜਿੰਨੇ ਸੂਟ ਕੋ ਤੁਹਾਨੂੰ ਉਨੀ ਕੁਆਂਟੀਟੀ ਵੈਰਾਈਟੀ ਦੇ ਦਿਆਂਗੇ ਜੀ।
ਧਮਾਕੇ, ਆਹ ਯੂਨੀਕ ਚੀਜ਼ਾਂ ਆ ਗਈਆਂ, ਯੂਨੀਕ ਚੀਜ਼ਾਂ ਭਾਜੀ, ਯੂਨੀਕ ਯੂਨੀਕ ਧਮਾਕੇ ਪਾਤਾ ਪੰਜ ਪੰਜ ਸੌ ਰੁਪਏ।
ਦਿਖਾ ਦਿਓ, ਦਿਖਾ ਦਿਓ, ਇੱਕ ਵਾਰ ਦੇਖ ਲੈਣ ਦਿਓ। ਆ ਚੱਕੋ, ਆ ਵੀ ਪੰਜ ਸੌ।
ਉਹ ਭਾਜੀ ਪੰਜ ਸੌ ਜਾਮ ਦੇ ਸੂਟ ਲੈਸਾਂ ਨਾਲ ਪੰਜ ਪੰਜ ਸੌ ਕਰਤੇ ਬਾਬੇ ਦੀ ਹੱਟੀ ਤੇ।
ਆ ਲਓ ਜੀ, ਲਓ ਜੀ, ਲਓ।
ਬਈ ਆ ਜੋ ਚਲਦੀ ਵੀਡੀਓ ਦੱਬ ਕੇ ਸ਼ੇਅਰ ਕਰ ਦੋ
ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਦੱਬ ਕੇ ਸ਼ੇਅਰ ਕਰ ਦਿਓ।
ਭਾਜੀ। ਪੀਸ ਦਾ ਰੇਟ ਵੀ ਜਲਵਾ ਹੋਣ ਲੱਗਾ ਜੇ।
ਆ ਚੱਕੋ, ਆ ਜੀ, ਬਹੁਤ ਪਿਆਰਾ।
ਆਏ ਹਾਏ ਹਾਏ ਹਾਏ, ਇਹ ਭਾਜੀ ਹੈਂਡ ਵਰਕ ਵਾਲੇ ਮੋਰ ਨੇ, ਤਿੰਨ ਤਿੰਨ ਮੋਰ ਨੇ, ਉੱਡ ਕੇ ਇੱਕ ਨਹੀਂ ਜਾਊਗਾ।
ਹੂੰ
ਪੰਜ ਸੌ ਰੁਪਏ ਦਾ ਸੂਟ, ਪੰਜ ਸੌ ਦਾ।
ਇਹ ਵੀ ਇਹ ਵੀ ਲਓ ਜੀ, ਆ ਵੀ ਮੋਰਾਂ ਵਾਲਾ ਸੂਟ ਤੁਹਾਨੂੰ ਪੰਜ ਸੌ। ਰੰਗ ਜਿਹੜਾ ਕਿ ਤੁਹਾਨੂੰ ਰੰਗ ਜਿੰਨੇ ਕਹੋ ਉਨੇ ਦੇ ਦਾਂਗੇ, ਡਿਜ਼ਾਈਨ ਜਿੰਨੇ ਕਹੋ ਉਨੇ।
ਇੱਧਰ ਸ਼ਿਮਰ ਦਾ ਸੂਟ ਆ ਨਹੀਂ ਆ, ਸਾਹਮਣੇ ਦੇਖ, ਇਹ ਵੀ ਮੋਰ, ਇਹਦੀ ਸਲਵਾਰ ਦੇ ਪੌਂਚੇ ਕੱਢੇ ਹੋਏ ਆ।
ਆ ਰਿਹਾ। ਹਾਂ, ਆ ਚੱਕੋ ਜੀ,
ਆਹ ਦੇਖੋ ਮੋਰ ਸਲਵਾਰ ਦੇ ਪੌਂਚਿਆਂ ਦੇ।
ਆ
ਆ ਸ਼ਿਮਰ ਪਿਓਰ ਦਾ ਸੂਟ ਹੈਂਡ ਵਰਕ ਨਾਲ ਹੈ।
ਕੀ ਬਾਤ ਹੈ।
ਸੇਲ ਇਹਨੂੰ ਕਹਿੰਦੇ ਧਮਾਕੇ ਵਾਲੀ ਬਾਈ।
ਉਹ ਲੈ ਚੱਕ ਭਾਈ, ਇਹ ਵੀ ਪੰਜ ਸੌ।
ਪੰਜ ਸੌ ਪੰਜ ਸੌ ਚੱਕ ਲਓ ਜੀ, ਚੱਕ ਲਓ ਪੰਜ ਸੌ।
ਲਓ ਜੀ ਚੱਕ, ਨਾਲ ਦੀ ਨਾਲ ਸੂਟ ਚੱਕੀ ਜਾਂਦੇ, ਨਾਲ ਦੀ ਨਾਲ ਸੂਟ ਚੱਲਣ ਡਏ ਆ।
ਆ ਦੇਖੀ ਚੱਲੋ ਨਾਲੋਂ ਨਾਲ ਹੀ
ਆਹ ਦੇਖੀ ਚਲੋ, ਏਦਾਂ ਲੱਗ ਰਹੀ ਸੇਲ। ਬਾਬੇ ਦੀ ਹੱਟੀ ਬੱਸ ਸਟੈਂਡ ਜਲੰਧਰ ਪਹੁੰਚਣਾ।
ਬਾਈ ਜੀ, ਕੱਲਾ ਕੱਲਾ ਪੀਸ ਖੋਲ ਕੇ ਦਿਖਾਉਂਦੇ ਆ। ਤੇ ਗਲਾਸ ਟਿਸ਼ੂ, ਗਲਾਸ ਟਿਸ਼ੂ ਭਾਜੀ ਪੰਦਰਾਂ ਸੌ ਤੋਂ ਸਟਾਰਟ ਹੋ ਰਿਹਾ।
ਕੀ ਬਾਤ,
ਇੱਥੇ ਸੇਲ ਲੱਗੀ ਬਾਬੇ ਦੀ ਹੱਟੀ ਤੇ।
ਪੰਜ ਸੌ ਰੁਪਏ ਦੱਬ ਕੇ ਵੀਡੀਓ ਸ਼ੇਅਰ ਕਰ ਦਿਓ।
ਬਾਬਾ ਜੀ ਰੇਟ ਧਿਆਨ ਨਾਲ ਦੇਖ ਕੇ ਦਈ ਚਲੋ, ਨਾਲ ਦੀ ਨਾਲ ਵਿਕੀ ਜਾਣੇ, ਨਾਲ ਦੀ ਨਾਲ।
ਭਾਜੀ ਆਹ ਦੇਖੋ, ਆਹ ਦੇਖੋ, ਆਹ ਦੇਖੋ ਪੰਜ ਪੰਜ ਸੌ ਰੁਪਏ ਭਾਜੀ, ਦੁਪੱਟੇ ਦੇਖੋ ਨਾਲ।
ਬਾਜ਼ਾਰ ਚੋਂ ਮਿਲਣ ਵਾਲਾ, ਇੱਧਰ ਲੈ ਕੈਮਰਾ ਮੇਰਾ, ਬਾਜ਼ਾਰ ਚੋਂ ਮਿਲਣ ਵਾਲੇ ਹਜ਼ਾਰ ਪੰਦਰਾਂ ਪੰਦਰਾਂ ਸੌ ਦੇ ਸੂਟ ਸਿਰਫ ਪੰਜ ਪੰਜ ਸੌ ਦੀ ਸੇਲ ਲੱਗੀ। ਦੇਖ ਸਕਦੇ ਹੋ ਤੁਹਾਡੇ ਸਾਹਮਣੇ ਦੋ ਦਿਨ ਦੀ ਲਗਾਤਾਰ ਸੇਲ ਲੱਗੀ, ਸ਼ਨੀਵਾਰ ਐਤਵਾਰ। ਬਈ ਦੱਬ ਕੇ ਵੀਡੀਓ ਸ਼ੇਅਰ ਕਰ ਦਿਓ, ਤੋਹਫੇ ਦੇ ਦਾਂਗੇ। ਇੱਥੇ ਆ ਜਾਓ, ਦੋ ਦਿਨ ਦੀ ਵੱਡੀ ਸੇਲ।
ਲਿਆ
ਆਹ ਕੱਢੋ ਬਾਬਾ ਜੀ, ਆ ਗਿਆ ਜੀ, ਆ ਗਿਆ
ਭਾਜੀ, ਐਦਾਂ ਦੇ ਕਲਰ, ਐਦਾਂ ਦੇ ਸੂਟ, ਐਂਡ ਕਰਾਤੀ ਹੈ ਐਂਡ ਭਾਜੀ ਰੇਟਾਂ ਦੀ, ਪੰਜ ਪੰਜ ਸੌ ਰੁਪਏ ਸੇਲ ਲਾਤੀ ਹੈ ਭਾਜੀ।
ਪੰਜ ਪੰਜ ਸੌ ਦੀ ਵੱਡੀ ਸੇਲ ਆ।
ਪੰਜ ਪੰਜ ਸੌ ਦੇ ਪੰਦਰਾਂ ਪੰਦਰਾਂ ਸੌ ਦਾ ਸੂਟ ਵੀ ਪੰਜ ਪੰਜ ਸੌ ਕਰਤਾ ਹੈ। ਜਲਦੀ ਆ ਜਾਓ, ਐਦਾਂ ਦਾ ਮੌਕਾ ਦੁਬਾਰਾ ਮਿਲਣਾ। ਓਏ ਹੋਏ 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 ਭਾਜੀ, ਔਰਗੈਂਜ਼ਾ, ਕਿਆ ਗੱਲਬਾਤ ਆ ਭਾਜੀ, ਔਰਗੈਂਜ਼ਾ ਡਿਜੀਟਲ ਔਰਗੈਂਜ਼ਾ ਵਰਕ ਦੇ ਨਾਲ ਭਾਜੀ, ਦੁਪੱਟੇ ਫੁੱਲ ਪਿਓਰ ਦੇ ਨਾਲ, ਇਹ ਵੀ ਪੰਜ ਸੌ, ਆ ਵੀ ਪੰਜ ਸੌ।
ਆਹ ਚੱਕੋ ਭਾਜੀ ਵੀ, ਇਹ ਵੀ ਪੰਜ ਸੌ ਚੱਕੋ। ਪੀਸ ਰੰਗ ਜਿੰਨੇ ਕੁਆਲਿਟੀ ਵੈਰਾਈਟੀ ਜਿੰਨੀਆਂ ਕੋ ਤੁਹਾਨੂੰ ਦੇ ਲੱਗੇ ਰੰਗ ਦੇਖੀ ਚਲੋ। ਆਹ ਦੇਖੋ ਇਦਾਂ ਸੂਟ ਚੱਕ ਹੁੰਦੇ ਇਦਾਂ ਹੈ, ਕਿਉਂਕਿ ਜਦੋਂ ਤੁਹਾਨੂੰ ਇਹੋ ਜਿਹੀ ਸਟਾਈਲ ਮਿਲਦੀ ਹੈ, ਇਹੋ ਜਿਹੀ ਧਮਾਕਾ ਸੇਲ ਮਿਲਦੀ ਆ, ਸਾਰੇ ਮੌਕਾ ਫਾਇਦਾ ਚੱਕਦੇ ਆ। ਵੀਡੀਓ ਨੂੰ ਸ਼ੇਅਰ ਕਰਕੇ ਆ ਜਾਓ, ਦੋ ਦਿਨ ਦੀ ਵੱਡੀ ਧਮਾਕਾ ਸੇਲ ਹੈ, ਸ਼ਨੀਵਾਰ ਤੇ ਐਤਵਾਰ, ਸਿਰਫ ਅੱਜ ਤੇ ਕੱਲ।
ਮੈਂ ਕਹਿੰਦਾ ਭਾਜੀ ਆਹ ਦੇਖੋ ਸ਼ਿਮਰ ਦੇ ਸੂਟ ਭਾਜੀ, ਇਹਦਾ ਸੂਟ ਖੁੱਲਣ ਵੀ ਨਹੀਂ ਦਿੰਦੇ ਭਾਜੀ। ਤੁਸੀਂ ਦੇਖੋ ਰੇਟ ਕੀ ਪਾ ਰਹੇ, ਖੋਲ ਵੀਰੇ ਸੂਟ, ਸੂਟ ਖੋਲ ਯਾਰ, ਸੂਟ ਖੋਲ, ਖੋਲ ਦੇ ਸੂਟ ਇੱਕ ਵਾਰੀ ਭਾਜੀ।
ਆਹ ਲੈ ਮੇਰਾ ਭਰਾ, ਹੋਰ ਭਾ ਆਹ ਦੇਖੋ ਦਿਖਾਉਂਦੇ ਆ। ਆਹ ਲਓ ਲਓ ਜੀ, ਮੈਂ ਤੁਹਾਨੂੰ
ਇਹ ਸੂਟ ਬਾਜ਼ਾਰ 'ਚ ਪੰਦਰਾਂ ਸੌ ਦਾ ਹੈ ਜੀ, ਇੱਥੇ ਪੰਜ ਸੌ ਰੁਪਏ ਦਾ
ਬਾਜ਼ਾਰ 'ਚ ਪੰਦਰਾਂ ਸੌ ਦਾ, ਇੱਥੇ ਪੰਜ ਸੌ ਦਾ। ਆਹ ਦੇਖੋ ਇਹਨੂੰ ਕਹਿੰਦੇ ਆ ਵੱਡੀ ਸੇਲ, ਧਮਾਕਾ ਸੇਲ।
ਭਾਜੀ। ਕੱਪੜਾ ਦੇ ਰਹੇ ਆ, ਇੱਧਰ ਲੜਾਈਆਂ ਹੋਣ ਡੀਆਂ, ਕੀ ਕਰੀਏ? ਆਹ ਦੇਖੋ ਪੰਜ ਪੰਜ ਸੌ ਰੁਪਏ ਧਮਾਕੇ ਪਾਤੇ, ਗੱਲਾਂ ਨਹੀਂ ਕਰਦੇ ਭਾਜੀ, ਰੇਟਾਂ ਦੇ ਪਟਾਕੇ ਆ।
ਨਾਲ ਦੀ ਨਾਲ ਸੂਟ ਵਿਕੀ ਯਾਰ।
ਜਿਨ੍ਹਾਂ ਭੈਣ ਭਰਾਵਾਂ ਨੇ ਵੇਚਣ ਲਈ ਕੱਪੜਾ ਲੈਣਾ, ਵੱਡੀ ਆਫਰ ਲੱਗੀ ਵੀ ਹੈ, ਜਲਦੀ ਆ ਜਾਓ ਬਾਬੇ ਦੇ। ਜਿਹੜਾ ਕੱਪੜਾ ਵਿਕ ਗਿਆ ਤੁਹਾਡਾ ਤੇ ਜਿਹੜਾ ਨਾ ਵਿਕਿਆ ਵਾਪਸ।
ਲਓ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੁਹਾਨੂੰ ਤੋਹਫੇ ਨਾਲ ਦੋ ਦਿਨ ਦੀ ਵੱਡੀ ਸੇਲ ਅੱਜ ਤੇ ਕੱਲ, ਯਾਨੀ ਕਿ ਸ਼ਨੀਵਾਰ ਤੇ ਐਤਵਾਰ ਦੀ ਵੱਡੀ ਸੇਲ ਲੱਗੀ ਹੋਈ ਆ। ਬਾਬੇ ਦੀ ਹੱਟੀ Bus Stand Jalandhar, ਬਿਲਕੁਲ ਸਾਹਮਣੇ ਆਉਣਾ, ਕਿਤੇ ਹੋਰ ਦੂਰ ਨਹੀਂ ਜਾਣਾ।
ਲੱਡਣਗੇ।
ਦੋ ਦਿਨ ਦੀ ਧਮਾਕਾ ਸੇਲ।
ਉਹ ਭਾਜੀ ਆ ਸੂਟ ਦੇਖੋ ਜਿਹੜਾ ਬਾਜ਼ਾਰ 'ਚ ਅਠਾਰਾਂ ਸੌ ਦੋ ਹਜ਼ਾਰ ਸਟਾਰਟ ਹੁੰਦਾ ਹੈ ਭਾਜੀ।
ਇੱਕ ਮਿੰਟ ਖੜ ਜਾਓ, ਇੱਕ ਮਿੰਟ ਖੜ ਜਾਓ।
ਖੋਲਣ ਦੋ ਪਹਿਲਾਂ ਇੱਕ ਵਾਰੀ, ਵੀਡੀਓ 'ਚ ਦਿਖਾਣਾ ਜ਼ਰੂਰੀ ਹੈ।
ਆ ਰਹੇ ਆ ਰਹੇ ਆ ਰਹੇ, ਪਹਿਲਾਂ ਪੀਸ ਚੈੱਕ ਕਰ ਲਓ, ਪੀਸ ਚੈੱਕ ਕਰ ਲਓ।
ਦੇ ਆਪਾਂ ਦੇਣਾ ਹੀ ਹੈ, ਪਰ ਦਿਖਾਣਾ ਬੜਾ ਜ਼ਰੂਰੀ ਹੈ, ਕਿਉਂਕਿ ਪਤਾ ਹੋਵੇ ਵੀ ਐਦਾਂ ਵੀ ਬਾਜ਼ਾਰਾਂ 'ਚ ਲੁੱਟ ਹੁੰਦੀ ਹੈ।
ਹਾਂ,
ਇਹੀ ਪੀਸ ਪੰਦਰਾਂ ਸੌ ਦੋ ਹਜ਼ਾਰ ਭਾਜੀ ਹੈਗਾ ਤੁਹਾਡੇ ਸਾਹਮਣੇ ਹੀ ਹੈ ਬਿਲਕੁਲ।
ਬਾਜ਼ਾਰ ਦੇ ਵਿੱਚ ਹੈਗਾ ਜੀ, ਹੈਗਾ।
ਕੀ ਗੱਲ ਹੈ ਕਿ ਨਹੀਂ ਹੈ?
ਬਾਬੇ ਦੀ ਹੱਟੀ ਕਿੰਨੇ ਦਊਂਗਾ? ਆਹ ਦੇਖੋ ਜੀ, ਆਹ ਰੰਗ ਦੇਖ ਲਓ ਕਿੰਨੇ ਦਾ, ਇਹ ਵੀ ਪੰਜ ਸੌ ਦਾ।
ਪੰਜ ਸੌ ਦਾ ਹੀ ਮਿਲਣਾ ਜੀ, ਪੰਜ ਸੌ ਦਾ, ਪੰਜ ਸੌ ਦਾ।
ਬਾਜ਼ਾਰ ਦੇ ਵਿੱਚ ਹਜ਼ਾਰ ਪੰਦਰਾਂ ਸੌ ਵਿਕਣ ਵਾਲੇ ਸੂਟ ਤੁਹਾਨੂੰ ਸਿਰਫ ਪੰਜ ਸੌ 'ਚ ਦੇ ਦਿਆਂਗੇ, ਸਿਰਫ ਪੰਜ ਸੌ 'ਚ ਦੇ ਦਿਆਂਗੇ। ਬਾਬੇ ਦੀ ਹੱਟੀ ਜਲੰਧਰ ਆਉਣਾ ਜੀ ਤੁਸੀਂ।
ਓਏ ਹੋਏ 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 ਹੋਏ, ਆਹ ਦੇਖੋ ਭਾਜੀ ਪੀਸ ਦੇਖੋ ਤੇ ਲੁੱਕ ਦੇਖੋ ਭਾਜੀ, ਚੀਜ਼ ਦੇਖੋ ਬਣੀ ਹੋਈ ਆ, ਪਿਓਰ ਓਰੀਜਨਲ ਧਮਾਕਾ ਬਾਈ ਸੌ ਪਚਾਨਵੇਂ ਰੁਪਏ ਦਾ ਸੂਟ ਸਾਢੇ ਸੱਤ ਸੌ ਰੁਪਏ ਕਰਤਾ ਭਾਜੀ।
ਅਗਲਾ ਖੋਲੋ, ਇੱਕ ਮਿੰਟ ਖੜ ਜਾਓ, ਦਿਖਾ ਦੇ ਸੂਟ, ਦਿਖਾ ਲੈਣ ਦਿਓ ਮੈਨੂੰ, ਆ ਦਿਓ। ਹਾਂ ਹੂੰ ਇਹ ਬਾਈ ਸੌ ਪਚਾਨਵੇਂ। ਲਓ ਜੀ, ਰੰਗ ਆ ਦੇਖੋ, ਰੰਗ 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 ਦੇਖੋ।
ਆਹ ਦੇਖੋ ਰੰਗ, ਵਿਆਹ ਸ਼ਾਦੀਆਂ ਲਈ ਕੱਪੜਾ ਲਓ, ਸਾਢੇ ਸੱਤ ਸੌ, ਸਾਢੇ ਸੱਤ ਸੌ।
ਲਓ ਜੀ, ਗਿਆ ਵਿਕ ਗਿਆ, ਵਿਕ ਗਿਆ। ਕੁਆਂਟੀਟੀ ਬਹੁਤ ਪਈ ਆ ਜਿੰਨੀ ਅੱਜ ਕੱਲ੍ਹ ਲਾਉਣ ਦਿਓ।
ਉਹ ਭਾਜੀ ਪਿਓਰ ਕਰੇਬ ਨੈਚੁਰਲ, ਓਏ ਹੋਏ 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 ਹੋਏ, ਨੈਚੁਰਲ ਪਿਓਰ ਕਰੇਬ ਦੇ ਸੂਟ, ਦੁਪੱਟੇ ਦੇਖੋ ਔਰਗੈਂਜ਼ਾ ਦੇ ਨਾਲ
ਆ ਲਓ ਜੀ, ਹੱਥ ਚਾਰ ਪੈ ਗਏ ਆ ਪਹਿਲਾਂ ਹੀ, ਨਾਲ ਜੋ ਕੰਟਰਾਸਟ ਦੁਪੱਟਾ ਲਾਲ ਰੰਗ ਦਾ।
ਭਾਜੀ। ਆ ਲਓ ਅੱਠ ਸੌ ਦਾ ਲੈ ਜਾਓ
ਆ ਚੱਕੋ ਜੀ, ਇਹ ਵੀ ਤੁਹਾਨੂੰ ਵੱਡੀ ਭਾਰੀ ਸੇਲ ਲੱਗ ਗਈ ਆ ਅੱਜ ਕੱਲ, ਯਾਨੀ ਕਿ ਸ਼ਨੀਵਾਰ ਐਤਵਾਰ ਦੀ ਦੋ ਦਿਨ ਦੀ ਵੱਡੀ ਸੇਲ ਲੱਗੀ ਹੋਈ ਆ।
ਭਾਈ, ਬੈਠ ਜਾਓ।
ਬਾਬੇ ਦੀ ਹੱਟੀ ਬੱਸ ਸਟੈਂਡ ਜਲੰਧਰ ਬਿਲਕੁਲ ਸਾਹਮਣੇ ਤੁਸੀਂ ਆਉਣਾ, ਕਿਤੇ ਦੂਰ ਨਹੀਂ ਜਾਣਾ ਭਾਈ। ਆਹ ਖਾ ਮੇਰਾ ਭਰਾ ਅਗਲਾ ਪੀਸ ਕੱਢ ਕੇ।
ਆਹ ਦੇਖੋ ਜੀ।
ਸਲਵਾਰ ਦੇ ਪੌਂਚੇ ਦੇਖੋ ਜੀ। ਆਹ ਲੋ ਭਾਜੀ, ਔਰਗੈਂਜ਼ਾ ਦੀ ਸ਼ਰਟ ਪ੍ਰੋਪਰ ਹੈਂਡ ਵਰਕ ਨਾਲ, ਗਲੇ ਦੇ ਵੀ ਕੰਮ ਆ, ਨੇੜੇ ਕਰਕੇ ਦਿਖਾ ਦਿੰਦੇ ਆਪਾਂ, ਤੇ ਘੇਰੇ ਦੇ ਵੀ ਕੰਮ ਬਾਈ ਜੀ।
ਹਾਂ, ਲਓ ਜੀ,
ਆ ਦੇਖੋ,
ਆ ਗਲੇ ਤੇ ਆ ਘੇਰੇ ਤੇ ਕੰਮ ਆ ਗਿਆ,
ਸੁਪਰ ਡੂਪਰ ਹਿੱਟ ਆਰਟੀਕਲ, ਦੁਪੱਟਾ ਨਾਲ ਨਾ ਦੋ ਹਜ਼ਾਰ ਨਾ ਬਾਈ ਸੌ, ਅੱਠ ਅੱਠ ਸੌ ਰੁਪਏ ਕਰਤੇ ਆ, ਅੱਠ ਸੱਠ ਸੌ।
ਐ ਨੂੰ ਪੂਰਾ ਵੱਡਾ ਭਾਰਾ। ਇਹ ਵੀ ਅੱਠ ਅੱਠ ਸੌ। ਲਓ ਜੀ, ਬਾਜ਼ਾਰ ਦੇ ਵਿੱਚੋਂ ਬਾਈ ਸੌ ਪੱਚੀ ਸੌ ਮਿਲਣ ਵਾਲੇ ਸੂਟ ਤੁਹਾਨੂੰ ਅੱਠ ਅੱਠ ਸੌ ਚ ਬਾਬੇ ਦੀ ਹੱਟੀ ਜਲੰਧਰ ਆਏ ਤੁਸੀਂ, ਜਾਣਾ ਕਿਤੇ ਹੋਰ ਦੂਰ ਨਹੀਂ ਹੈ।
ਐਦਾਂ ਹੀ ਲਵਲੀ, ਐਦਾਂ ਹੀ ਰੱਖਦੇ, ਅੱਗੇ ਨੇੜੇ ਕਰਦੇ।
ਆ ਰਿਹਾ ਰਿਹਾ ਮੇਰਾ ਭਰਾ, ਆ ਰਿਹਾ ਰਿਹਾ।
ਆਹ ਦੇਖੋ, ਹੈਵੀ ਹੈਂਡ ਵਰਕ ਵਾਲੀਆਂ ਸੈਲੀਬ੍ਰਿਟੀ ਆਰਟੀਕਲ, ਪੂਰੇ ਗਲੇ ਹੈਵੀ ਕੱਢੇ ਹੋਏ।
ਆ ਗਾਣਿਆਂ 'ਚ, ਫਿਲਮਾਂ 'ਚ ਪੈਣ ਵਾਲੇ ਸੂਟ ਤੁਹਾਨੂੰ ਸਿਰਫ ਬਹੁਤ ਹੀ ਘੱਟ ਰੇਟਾਂ 'ਚ ਮਿਲਦੇ ਆ।
ਅੱਠ ਅੱਠ ਸੌ ਰੁਪਏ, ਅੱਠ ਅੱਠ ਸੌ ਰੁਪਏ ਭਾਜੀ, ਅੱਠ ਅੱਠ ਸੌ ਰੁਪਏ।
ਆ ਚੱਕੋ, ਆ ਚੱਕੋ, ਆ ਚੱਕੋ, ਰੰਗ ਜਿੰਨੇ ਕੋ, ਕੁਆਲਿਟੀ ਜਿੰਨੀ ਕੋ, ਤੁਹਾਨੂੰ ਆ ਕੇ ਭਰਵੇਂ ਹੀ ਭਰਵੀਂ ਮਿਲੇਗੀ।
ਮੈਂ ਕਿਹਾ ਭਾਜੀ ਰੇਟਾਂ ਦੇ ਪਟਾਕੇ ਜੇ। ਆਹ ਭਾਜੀ ਵਾਈਟ ਸੂਟ ਪਿਓਰ ਲਿਲਨ ਤੇ, ਆਹ ਚੀਜ਼ ਦੇਖੋ, ਬੁਟੀਕ ਵਾਲੇ ਪੀਸ, ਧਮਾਕੇਦਾਰ ਚੀਜ਼ਾਂ ਭਾਜੀ।
ਬਹੁਤ ਪਿਆਰਾ ਪੀਸ ਆ। ਆਹ ਦੁਪੱਟਾ ਹੈ ਜੀ,
ਹਾਂਜੀ, ਆਹ ਦੇਖੋ ਸਲਵਾਰ ਦੇ ਪੌਂਚੇ, ਆਹ ਫੋਟੋ ਵਾਲਾ ਆਰਟੀਕਲ।
ਆਹ ਬਣ ਕੇ ਇਹੋ ਜਿਹਾ ਸੂਟ ਆਉਣਾ ਤੁਹਾਡਾ।
ਮੈਂ ਕਹਿੰਦਾ ਭਾਜੀ ਤੋਹਫਾ ਅੱਠ ਸੌ ਰੁਪਏ ਦਾ ਕਰਤਾ, ਪੰਦਰਾਂ ਪਚਾਨਵੇਂ ਰੇਟ ਆ ਫੋਟੋ ਵਾਲੇ ਸੂਟ ਦਾ।
ਫੋਟੋ ਵਾਲੇ ਸੂਟ ਜਿਹੜੇ ਬਾਜ਼ਾਰ 'ਚ ਪੰਦਰਾਂ ਸੌ ਦੋ ਦੋ ਹਜ਼ਾਰ ਦੇ ਮਿਲਣਗੇ, ਤੁਹਾਨੂੰ ਸਿਰਫ ਇਹ ਵੀ ਅੱਠ ਸੌ 'ਚ ਤੁਹਾਨੂੰ ਸੂਟ ਦੇ ਰਹੇ ਆ। ਰੰਗ ਦੇਖ ਲਓ, ਰੰਗ ਦੀ ਵੈਰਾਈਟੀ ਮਿਲ ਜਾਣੀ ਆਪਾਂ ਨੂੰ ਬਹੁਤ।
ਮਨਪ੍ਰੀਤ ਜੀ ਸਤਿ ਸ਼੍ਰੀ ਅਕਾਲ, ਕਵਲਜੀਤ ਕੌਰ ਜੀ ਸਤਿ ਸ਼੍ਰੀ ਅਕਾਲ। ਤੇ ਆਹ ਦੇਖੋ ਭਾਜੀ ਬ੍ਰਾਂਡ ਲਿਲਨ ਦੇ ਸੂਟ, ਜਿਹਨੂੰ ਪਿਓਰ ਲਿਲਨ ਕਹਿੰਦੇ ਆ ਨਾ, ਦੇਖੋ ਲੁੱਕ ਬਣੀ ਹੋਈ। ਮੈਂ ਕਹਿੰਦਾ ਭਾਜੀ ਧੰਨ ਧੰਨ ਕਰਾਤੀ ਰੇਟਾਂ ਦੀ।
ਆਹ ਚੱਕੋ ਦੁਪੱਟਾ,
ਇਹਨੂੰ ਕਹਿੰਦੇ ਫੁੱਲ ਪਿਓਰ ਦੇ ਦੁਪੱਟੇ ਨਾਲ।
ਇਹਦਾ ਰੇਟ ਕੀ ਲਾ ਦੋਗੇ?
ਭਾਜੀ ਸੱਤ ਸੌ ਪੰਜਾਹ ਰੁਪਏ ਦਾ ਸੂਟ ਕਰਤਾ ਜੀ ਭਾਜੀ, ਸਾਢੇ ਸੱਤ ਸੌ ਦਾ।
ਇਹ ਸਾਢੇ ਸੱਤ ਸੌ ਦਾ।
ਚੀਜ਼ ਤਾਂ ਦੇਖੋ,
ਆਹ ਚੈੱਕ ਕਰੋ ਭਾਜੀ, ਰੰਗ ਤੁਹਾਨੂੰ ਕੁਆਲਿਟੀ ਵੈਰਾਈਟੀ ਜਿੰਨੀਆਂ ਬੀਬੀਆਂ ਭੈਣਾਂ ਵੀਡੀਓ ਦੇਖ ਰਹੇ ਨੇ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਵੀਡੀਓ ਦੱਬ ਕੇ ਸ਼ੇਅਰ ਕਰਨ ਵਾਲੇ ਤੋਹਫੇ ਵੱਖਰੇ ਆ ਨਾਲ।
ਆਹ ਦੇਖੋ ਭਾਜੀ, ਐਦਾਂ ਦੇ ਬ੍ਰਾਂਡ ਕਾਟਨ ਪਿਓਰ ਲਿਲਨ ਬਾਰਾਂ ਪਚਾਨਵੇਂ, ਤੇਰਾਂ ਪਚਾਨਵੇਂ, ਬਾਬੇ ਰੇਟ ਦੇ ਸਾਢੇ ਸੱਤ ਸੌ ਦਾ ਸੂਟ, ਉਹ ਵੀ ਫੁੱਲ ਪਿਓਰ ਦੁਪੱਟੇ ਦੇ ਨਾਲ।
ਆਹ ਚੈੱਕ ਕਰੋ, ਸਾਢੇ ਸੱਤ ਸੌ ਚੱਕੋ,
ਕੰਮ ਦੇਖੋ, ਸਫਾਈ ਦੇਖੋ, ਸੂਟ ਦੀ ਕਢਾਈ ਦੇਖੋ ਤੇ ਬਾਬੇ ਦੀ ਹੱਟੀ ਵੇਖੋ ਤੇ ਸੇਲ ਦੇਖੋ ਤੇ ਆ ਜੋ ਫਿਰ ਫਟਾਫਟ ਸੂਟ ਹੋਏ।
ਰੰਗ ਵੀ ਦੇਖੋ, ਨਾਲ ਦੀ ਨਾਲ ਵਿਕੀ ਜਾਂਦੇ ਨਾਲ ਦੀ।
ਉਹ ਮੈਂ ਕਹਿੰਦਾ ਸੂਟ ਨੇ ਲੜਾਈ ਕਰਾ ਦੇਣੀ ਓਏ, ਨਾ ਖੋਲ, ਇਦਾਂ ਹੀ ਦੇ ਦੇ।
ਓਏ ਚੱਕ
ਉਹ ਇਹਨੇ ਲੜਾਈ ਕਰਾ ਦੇਣੀ ਸੂਟ ਨੇ। ਓਏ ਹੋਏ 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 ਹੋਏ, ਕਿਆ ਬਾਤ ਹੈ, ਕਿਆ ਬਾਤ ਹੈ।
ਓਏ ਤੇ ਆਹ ਚੱਕ ਭਾਜੀ, ਇੱਕ ਮਿੰਟ ਦਿਖਾ ਲਿਓ ਸੂਟ, ਦਿਖਾ ਲੈਣ ਦਿਓ। ਆਹ ਸੂਟ ਦੀ ਗਲੇ ਦੇ ਉੱਪਰ ਕਢਾਈ, ਆਹ ਥੱਲੇ ਦਿਖਾ ਰਿਹਾ ਮੇਰਾ ਵੀਰ।
ਹੁਣ
ਆਹ ਦੁਪੱਟਾ ਆ ਗਿਆ ਆਪਣਾ,
ਆਹ ਗਲਾ ਦੇਖ, ਰੇਟ ਦੱਸਾਂ
ਗਲਾ ਦਿਖਾਓ ਭਾਜੀ ਨਾਲ। ਇਹਦਾ ਰੇਟ ਦੇ ਦਿਓ, ਵਧੀਆ ਹੈ, ਵਧੀਆ ਆ, ਦੇ ਦਿਓ।
ਹਜ਼ਾਰ ਰੁਪਏ ਦਾ ਦੇ ਦਈਏ, ਹਜ਼ਾਰ ਰੁਪਏ ਦਾ ਦੇ ਦਈਏ।
ਨਹੀਂ ਨਹੀਂ ਨਹੀਂ, ਤੁਹਾਡੇ ਤੇ ਭਰੋਸਾ ਮੈਨੂੰ ਪੂਰਾ।
ਚੱਕੋ ਪੰਜ ਸੌ ਦਾ ਫਿਰ,
ਇਹ ਵੀ ਪੰਜ ਸੌ ਦਾ। ਲਓ ਜੀ, ਪੰਜ ਸੌ, ਪੰਜ ਸੌ, ਪੰਜ ਸੌ।
ਇਹ ਵੀ ਪੰਜ ਸੌ ਦਾ।
ਆਹ ਚੱਕ ਲਓ, ਤੁਹਾਨੂੰ ਸੂਟ ਦੀ ਕੁਆਲਿਟੀ ਦਿਖਾ ਰਿਹਾ ਜੀ। ਆਹ ਸੂਟ ਆਹ ਗਲੇ ਤੇ ਕੀਤਾ ਕੰਮ,
ਹੈਲੋ, ਓਏ ਇਹ ਤਾਂ ਚਲਾ ਗਿਆ, ਤੂੰ ਆ ਦੇਖਾ ਕੀ ਆ ਗਿਆ ਪਿੱਛੇ, ਨੈਚੁਰਲ ਕਲਰ ਦਾ ਸੂਟ।
ਆਹ ਚੱਕ, ਕਿਆ ਬਾਤ ਹੈ ਭਾਜੀ।
ਏਦਾਂ ਦੇ ਰੇਟ ਕਿਤੇ ਨਹੀਂ ਮਿਲਣੇ, ਬਾਬੇ ਦੀ ਹੱਟੀ ਇੱਕੋ ਹੀ ਦੁਕਾਨ ਪੂਰੇ ਪੰਜਾਬ 'ਚ ਸਪੈਸ਼ਲ ਧਮਾਕਾ। ਆ ਦੇਖੋ ਭਾਜੀ, ਰੇਟ ਦੱਸਾਂ ਪੰਜ ਸੌ ਰੁਪਈਆ, ਪੰਜ ਸੌ।
ਆਹ ਭਾਜੀ ਚੱਕੋ, ਇਹਦਾ ਰੇਟ ਦੇ ਦਈਏ ਭਾਜੀ, ਰੇਟ ਇਹਦਾ ਵੀ ਭਾਈ ਚੱਲਦੀ ਲਾਈਵ 'ਚ ਵੱਡੇ ਰੇਟ ਦੇਤੇ ਆ। ਸੋ ਚੱਕੀ ਚਲੋ ਨਾਲ ਦੀ ਨਾਲ, ਜਿਹਨੂੰ ਪਸੰਦ ਆਉਂਦੇ ਆ ਲਾਈਵ ਵੀਡੀਓ ਸ਼ੇਅਰ ਕਰ ਦਿਓ। ਦੋ ਦਿਨ ਦੀ ਵੱਡੀ ਧਮਾਕਾ ਸੇਲ ਹੈ, ਸ਼ਨੀਵਾਰ ਐਤਵਾਰ, ਅੱਜ ਕੱਲ ਸਿਰਫ ਸ਼ਨੀਵਾਰ ਤੇ ਐਤਵਾਰ ਦੀ ਵੱਡੀ ਸੇਲ, ਨਾਲ ਦੀ ਨਾਲ ਚੱਕੀ ਚਲੋ।
ਰੇਟ ਦੇ ਤੁਹਾਡੇ ਇਹੋ ਜਿਹੇ ਧਮਾਕੇ ਪਾਏ ਹੋਏ ਆ ਜਿਹੜੇ ਕਿਹੜੇ ਲੈਣਾ ਜੀ? ਆਹ ਆਹ ਲੱਗਣਾ ਜੀ,
ਪੰਜ ਸੌ ਰੁਪਏ ਦਾ ਲੈ ਜਾਓ ਜੀ, ਪੰਜ ਸੌ। ਆ ਲਓ ਗਲਾਸ ਟਿਸ਼ੂ ਦਾ ਸੂਟ ਭਾਜੀ, ਹਾਈ ਕਲਾਸ ਪੀਸ ਭਾਜੀ, ਬ੍ਰਾਂਡ ਪਿਓਰ ਗਲਾਸ ਟਿਸ਼ੂ, ਕੰਮ ਦੇਖੋ ਕੀਤਾ ਹੋਇਆ।
ਆਹ ਦਿਖਾਓ। ਪੂਰਾ ਡੀਸੈਂਟ ਪੀਸ ਆ, ਬ੍ਰਾਂਡਡ ਪੀਸ ਆ। ਇਹਦਾ ਰੇਟ ਦੇ ਲਓ।
ਪੰਜ ਸੌ ਰੁਪਏ ਭਾਜੀ। ਭਾਜੀ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਸੂਟ ਸਾਰੇ ਪੰਜ ਸੌ ਹੀ ਕਰਤੇ, ਹੁਣ ਤੁਹਾਡੇ ਸਾਹਮਣੇ ਦਿਖਾ ਰਹੇ ਆ, ਨਾਲੋਂ ਨਾਲ ਦੇ ਰਹੇ ਆ।
ਲਓ ਜੀ, ਦੋ ਦਿਨ ਦੀ ਬੜੀ ਸੇਲ ਆਈ ਆ, ਪੰਜ ਸੌ ਚ ਤੁਹਾਨੂੰ ਮਿਲ ਰਿਹਾ। ਆ ਦੇਖੋ ਜੀ, ਬ੍ਰਾਂਡਡ ਸੂਟ ਆ, ਰੰਗ, ਕੁਆਲਿਟੀ, ਵੈਰਾਈਟੀ ਜਿਹੜੀ ਕੋ ਤੁਹਾਨੂੰ ਦੇ ਦਿਆਂਗੇ। ਵੱਡੀ ਧਮਾਕਾ ਸੇਲ, ਬਾਬੇ ਦੀ ਹੱਟੀ, ਬੱਸ ਸਟੈਂਡ ਜਲੰਧਰ ਦੇ ਬਿਲਕੁਲ ਆਉਣਾ ਤੁਸੀਂ।
ਉਹ ਪ੍ਰਦੀਪ
ਦੋ ਦਿਨ ਦੀ, ਸ਼ਨੀਵਾਰ ਐਤਵਾਰ, ਦੋ ਦਿਨ ਦੀ ਵੱਡੀ ਸੇਲ ਆ। ਸੂਟ ਦੇਖੀ ਜਾਓ ਨਾਲ।
ਭਾਜੀ, ਨੰਬਰ ਹੈਗਾ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ। ਆ ਖਾਨਾ ਕਰਦੇ ਬਾਈ, ਖਾਨਾ ਹੀ ਖਾਲੀ ਕਰ ਦੇਣੇ ਆਪਾਂ ਅੱਜ।
ਆ ਲੈ ਲੈ, ਆ ਚੱਕ ਮੇਰਾ ਭਰਾ, ਚੱਕੋ ਜੀ ਚੱਕੋ।
ਆ ਖੋਲ ਲਵਲੀ ਪੀਸ ਜਰਾ, ਆ ਖੋਲ ਪੀਸ।
ਆ ਲਓ ਜੀ,
ਆ ਭਾਜੀ ਬਾਰਾਂ ਸੌ, ਪੰਦਰਾਂ ਸੌ ਵਾਲੇ ਕੋਈ ਸੂਟ ਸਾਰੇ ਹੀ ਪੰਜ ਸੌ ਕਰਤੇ ਆ, ਪੰਜ ਸੌ। ਆ ਦੇਖੋ, ਉਹ ਇਦਾਂ ਦੇ ਸੂਟ ਦੋ ਦੋ ਹਜ਼ਾਰ ਵਾਲੇ ਵੀ ਪੰਜ ਸੌ ਕਰਤੇ ਆ।
ਆ ਚੈੱਕ ਕਰੋ ਜੀ, ਆ ਚੈੱਕ ਕਰੋ।
ਉਹ ਵਿਆਹ ਸ਼ਾਦੀਆਂ ਦੇ ਰੇਟਾਂ ਦੀ ਲੁੱਟ ਹੁੰਦੀ ਬਾਜ਼ਾਰ 'ਚ, ਆਪਾਂ ਪੰਜ ਸੌ ਕਰਤੀ, ਪੰਜ ਸੌ ਇਦਾਂ ਦੇ ਪੀਸ।
ਹੁਣ ਵਿਆਹਾਂ ਦੇ ਸੂਟ ਪਾਉਣੇ ਤੁਹਾਡੇ ਲਈ, ਮੇਰੀਆਂ ਬੀਬੀਆਂ ਭੈਣਾਂ ਲਈ ਬਹੁਤ ਸੌਖੇ ਹੋਣਗੇ। ਬਾਜ਼ਾਰ ਦੇ ਵਿੱਚੋਂ ਦੋ ਦੋ ਹਜ਼ਾਰ ਵਾਲੇ, ਤਿੰਨ ਤਿੰਨ ਹਜ਼ਾਰ ਵਾਲੇ ਸੂਟ ਤੁਹਾਨੂੰ ਸਿਰਫ ਦੇ ਦਿਆਂਗੇ ਬਾਈ। ਕਿੰਨੇ ਦੇ ਆਪਾਂ ਰੇਟ ਕਹੇ ਆ?
ਆ ਚੱਕੋ ਭਾਜੀ ਪੰਜ ਸੌ।
ਪੰਜ ਸੌ। ਆ ਵੀ ਪੰਜ ਸੌ, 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 ਆ ਵੀ ਪੰਜ ਸੌ। ਸੋ ਤੁਹਾਨੂੰ ਇਹੋ ਜਿਹੇ ਰੇਟ ਦੇ ਦਿੱਤੇ, ਦੋ ਦੋ ਹਜ਼ਾਰ ਦੇ ਵਾਲੇ ਵਿਕਣ ਵਾਲੇ ਸੂਟ ਸਿਰਫ ਪੰਜ ਸੌ ਦੇ ਬਾਬੇ ਦੀ ਹੱਟੀ ਦੇਣੇ। ਦੋ ਦਿਨ ਦੀ ਵੱਡੀ ਧਮਾਕਾ ਸੇਲ ਆ, ਸ਼ਨੀਵਾਰ ਐਤਵਾਰ। ਆ ਪੰਜ ਸੌ ਲੈ ਲਓ ਤੁਸੀਂ, ਆ ਪੰਜ ਸੌ ਲੈ ਲਓ। ਇਹੋ ਜੀ ਧਮਾਕਾ ਸੇਲ ਪੂਰੇ ਪੰਜਾਬ ਨੂੰ ਚੱਲਣਾ। ਚੱਕੋ ਜੀ ਵਿਆਹਾਂ ਦੇ ਪਾਉਣ ਵਾਲੇ ਸੂਟ, ਜਿੰਨੇ ਲੋਕ ਨਾਲ ਜੁੜੇ ਨੇ।
ਲੱਡੂ ਦਾ
ਦਿਖਾਓ ਮੇਰਾ ਵੀ ਆਹ ਸੂਟ ਦਿਖਾ ਮੇਰਾ ਭਰਾ। ਆਹ ਦੇਖੋ, ਚੈੱਕ ਕਰੋ, ਆਹ ਸੂਟ ਆ ਮੇਰੀਆਂ ਭੈਣਾਂ ਜਿਨ੍ਹਾਂ ਨੇ ਵਿਆਹਾਂ ਤੇ ਜਾਣਾ। ਆਹ ਚੈੱਕ ਕਰੋ ਜੀ, ਬਾਜ਼ਾਰ ਦੇ ਵਿੱਚ ਇਹੋ ਜਿਹੇ ਸੂਟਾਂ ਨੂੰ ਤੁਹਾਡੇ ਹੱਥ ਨਹੀਂ ਲੱਗਣੇ। ਹੁਣ ਬਾਬਾ ਜੀ ਇਹੋ ਜਿਹੇ ਵਧੀਆ ਵਧੀਆ ਸੂਟਾਂ ਦੇ ਰੇਟ ਇੱਕ ਇਹ ਵੀ ਬੋਲ ਦਿਓ, ਇਹ ਵੀ ਪੰਜ ਸੌ ਪਾ ਦਿਓਗੇ।
ਇਹ ਵੀ ਭਾਜੀ ਪੰਜ ਸੌ, ਪੰਜ ਸੌ ਕਰਤਾ।
ਆਹ ਲਓ ਜੀ, ਨਾਲ ਦੁਪੱਟਾ
ਆਹ ਦੇਖੋ ਭਾਜੀ, ਪੰਜ ਸੌ ਦਾ ਕੀਤਾ ਕੀਤਾ। ਆਹ ਦੇਖੋ, ਆ ਬਾਈ ਸੌ ਦਾ ਸੂਟ ਸਾਢੇ ਛੇ ਸੌ ਰੁਪਏ ਕਰਤਾ, ਪੂਰੇ ਪੰਜਾਬ ਦਾ ਚੈਲੰਜ ਕਰਤਾ। ਬਾਜੂ ਤੋਂ ਵਰਕ, ਨੈਚੁਰਲ ਕਰੇਪ ਪਿਓਰ ਦਾ ਸੂਟ ਸਾਢੇ ਛੇ ਸੌ।
ਸਾਢੇ ਛੇ ਸੌ। ਆ
ਆਹ ਦੇਖੋ ਸਾਢੇ ਛੇ ਸੌ, ਤੋਹਫੇ
ਛੱਡੋ,
ਤੋਹਫੇ ਕਰਤੇ ਤੋਹਫੇ। ਚਲਦੀ ਵੀਡੀਓ ਦੱਬ ਕੇ ਸ਼ੇਅਰ ਕਰ ਦੋ।
ਉਹ ਨਾ ਨਾ ਹੀ ਲੜਦਾ ਨਹੀਂ ਤਾਂ ਨਾਲ ਦੀ ਨਾਲ ਚੱਕੀ ਜਾਓ ਤੁਹਾਨੂੰ।
ਮੈਂ ਕਿਹਾ ਜੀ ਇੱਧਰ ਲਾਈਵ ਚੱਲ ਰਿਹਾ, ਨਾਲੋਂ ਨਾਲ ਧਮਾਕੇ ਪਾਤੇ ਨਾਲੋਂ ਨਾਲ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਆ ਲਓ ਜੀ, ਜਿਹੜੇ ਕੋਲ ਚਲ ਗਿਆ ਸੂਟ ਉਹਦਾ।
ਆਹ ਦੇਖੋ ਪੀਸ, ਇੱਧਰ ਸੂਟ ਖੁੱਲਦਾ ਤੇ ਉੱਧਰ ਨੂੰ ਜਾਂਦਾ। ਆਹ ਸੂਟ ਦੇਖੋ, ਮੈਂ ਕਹਿੰਦਾ ਓਏ ਹੋਏ ਹੋਏ ਹੋਏ, ਐਨੇ ਹੈਵੀ ਹੈਵੀ ਸੂਟ ਸਾਢੇ ਛੇ ਸੌ, ਸਾਢੇ ਛੇ ਸੌ ਭਾਜੀ।
ਆ ਰਿਹਾ, ਆ ਰਿਹਾ, ਆ ਰਿਹਾ। ਸੋ ਤੁਹਾਨੂੰ ਪੰਜ ਸੌ।
ਆ ਦੇਖੋ, ਨਾਲੇ ਪੰਜ ਸੌ।
ਆਹ ਚੈੱਕ ਕਰੋ,
ਆਹ ਦੇਖੋ ਸਾਢੇ ਛੇ ਸੌ ਚ ਵੀ ਦੇਖੋ, ਆਹ ਪੀਸ ਦੇ ਲਵਲੀ,
ਆਹ ਦੇਖੋ ਜੀ, ਆ ਆ ਡਿਜ਼ਾਈਨ ਫਰੰਟ ਪੀਸ ਆ, ਨਾਲ ਦੁਪੱਟਾ। ਆ ਇੱਕ ਹੋਰ ਖੋਲ ਦੇ ਮੇਰਾ, ਦਿਖਾ ਰਹੇ, ਦਿਖਾ ਰਹੇ, ਦਿਖਾ।
ਆਹ ਦੇਖੋ ਸਾਢੇ ਛੇ ਸੌ। ਆਹ ਯੈਲੋ ਕਲਰ ਸੂਟ ਕੋ ਲਵਲੀ। ਆਹ ਦੇਖੋ ਜਿਹੜਾ ਬਾਜ਼ਾਰ 'ਚ ਪੱਚੀ ਸੌ ਦਾ ਔਰਗੈਂਜ਼ਾ ਦਾ ਪੀਸ ਹੈ ਵੀ ਹੈਂਡ ਵਰਕ ਵਾਲਾ। ਆਹ ਲੋ ਬਾਬੇ ਰੇਟ ਦੇ ਹੈਂਡ ਵਰਕ ਨਾਲ ਸੂਟ ਲੱਦਿਆ ਹੋਇਆ, ਹਜ਼ਾਰ ਰੁਪਏ ਦਾ ਕਰਤਾ, ਆ ਗਿਆ, ਇਹ ਇੰਨਾ ਖਿੱਚਦੇ ਆ।
ਇਹ ਆ ਉਹ ਦੇਖਣ ਦਿਖਾ ਰਹੇ ਗਿਆ ਗਿਆ ਸੂਟ ਗਿਆ।
ਸੂਟ ਤੁਸੀਂ ਦੇਖੋ ਕਿੱਦਾਂ ਜਾਂਦਾ ਉੜਦਾ।
ਇਹ ਤਾਂ ਇਹ ਪੇਚੇ ਪਾਉਂਦੇ ਆ। ਆਹ ਦਿਖਾਓ ਜੀ, ਆਹ ਸੂਟ ਆ।
ਮੈਂ ਕਿਹਾ ਆਹ ਦੇਖੋ ਪੀਸ, ਓਏ ਹੋਏ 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 ਹੋਏ।
ਹੁਣ ਤੁਹਾਨੂੰ ਇਹ ਵਾਲਾ ਸੂਟ ਦਿਖਾਉਣ ਲੱਗੇ, ਰੇਟ ਪੁੱਛਣਾ ਬਾਬਾ ਜੀ। ਬਾਬਾ ਜੀ,
ਸਲਵਾਰ ਦੇ ਪੌਂਚੇ ਕੱਢੇ, ਗਲਾਸ ਟਿਸ਼ੂ ਦਾ ਸੂਟ ਸਲਵਾਰ ਦੇ ਪੌਂਚਿਆਂ ਨਾਲ, ਹੈਵੀ ਸੂਟ ਹਜ਼ਾਰ ਰੁਪਏ।
ਇਹ ਵੀ ਹਜ਼ਾਰ ਰੁਪਏ ਆ ਭਾਈ।
ਆਹ ਦੇਖੋ ਪੀਸ ਭਾਜੀ,
ਆਹ ਗਲੇ ਤੋਂ ਵਰਕ ਕੀਤਾ ਹੋਇਆ ਆ।
ਆਹ ਦੇਖੋ,
ਕੀ ਬਾਤ ਹੈ, ਕੀ ਬਾਤ ਹੈ, ਬਹੁਤ ਪਿਆਰਾ ਪੀਸ
ਇੱਕ ਤੋਂ ਇੱਕ ਹੈਵੀ ਪੀਸ। ਚਲਦੀ ਵੀਡੀਓ ਦੱਬ ਕੇ ਸ਼ੇਅਰ ਕਰੋ। ਐਦਾਂ ਹੀ ਰੱਖਦੇ ਲਵਲੀ ਨੇੜੇ ਨੇੜੇ ਕਰਕੇ। ਹਜ਼ਾਰ ਹਜ਼ਾਰ ਰੁਪਏ।
ਆ। ਚੱਕੋ ਜੀ, ਚੱਕੋ ਹਜ਼ਾਰ ਰੁਪਏ, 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 ਹਜ਼ਾਰ ਰੁਪਏ।
ਆਹ ਦੇਖੋ ਹਜ਼ਾਰ ਰੁਪਏ, ਹਜ਼ਾਰ ਰੁਪਏ ਬਾਬੇ ਦੀ ਹੱਟੀ ਦੇ ਸੂਟ ਹਜ਼ਾਰ ਰੁਪਏ। ਓਏ ਹੋਏ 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 ਹੋਏ, ਓ ਭਾਜੀ ਹਜ਼ਾਰ ਹਜ਼ਾਰ ਰੁਪਏ ਦੇਖੋ ਸੂਟ।
ਚੱਕੀ ਚੱਲੋ, ਚੱਕੀ ਚੱਲੋ। ਲੋ ਜੀ, ਬਾਜ਼ਾਰਾਂ ਚੋਂ ਚਾਰ ਚਾਰ ਹਜ਼ਾਰ ਵਾਲੇ, ਪੰਜ ਪੰਜ ਹਜ਼ਾਰ ਵਾਲੇ ਸੂਟ ਤੁਹਾਨੂੰ ਸਿਰਫ ਹਜ਼ਾਰ ਰੁਪਏ। ਦੋ ਦਿਨ ਦੀ ਵੱਡੀ ਸੇਲ, ਸ਼ਨੀਵਾਰ ਐਤਵਾਰ ਤੁਸੀਂ ਆਉਣਾ ਬਾਬੇ ਦੀ ਹੱਟੀ।
ਆਹ ਦੇਖੋ ਭਾਜੀ ਪੰਜ ਪੰਜ ਸੌ ਰੁਪਏ ਹੈਂਡ ਵਰਕ, ਪੰਜ ਪੰਜ ਸੌ ਰੁਪਏ।
ਆ ਚੱਕ ਕਿੰਨਾ ਆ ਭਾਈ? ਪੰਜ ਸੌ। ਆ ਚੱਕੋ ਪੰਜ ਸੌ, ਆ ਪੰਜ ਸੌ, ਆ ਪੰਜ ਸੌ। ਸੋ ਤੁਹਾਡੇ ਹੁਣ ਵਿਆਹਾਂ ਦੇ ਸੂਟ ਪਾਉਣੇ ਕੋਈ ਮਹਿੰਗੇ ਨਹੀਂ ਆ, ਸਿਰਫ ਪੰਜ ਸੌ ਰੁਪਏ ਚ ਤੁਹਾਨੂੰ ਇਹੋ ਜਿਹੇ ਮਹਿੰਗੇ ਮਹਿੰਗੇ ਪਿਆਰੇ ਪਿਆਰੇ ਸੂਟ ਜੀ।
ਬਾਈ ਜਲਦੀ ਜਲਦੀ ਆ ਜਾਓ ਬਾਬੇ ਦੀ ਹੱਟੀ ਤੇ।
ਆਉਣਾ ਕਿੱਥੇ ਆ ਜੀ? ਵੱਡੇ ਫਾਇਦੇ ਲੈਣੇ ਆ ਬਾਬੇ ਦੀ ਹੱਟੀ, ਬੱਸ ਸਟੈਂਡ ਦੇ ਬਿਲਕੁਲ ਸਾਹਮਣੇ। ਵੱਡੀ ਸੇਲ ਲੱਗ ਗਈ ਆ, ਦੋ ਦਿਨ ਦੀ ਸੇਲ ਆ, ਸ਼ਨੀਵਾਰ ਐਤਵਾਰ ਤੁਸੀਂ ਆਉਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆ ਜਾਓ, ਉਹਦੇ ਤੋਹਫੇ ਵੱਖਰੇ ਦੇਣੇ ਆ। ਦਿਖਾ ਰਹੇ ਮੇਰਾ ਭਰਾ, ਸੇਲ ਐਦਾਂ ਲੱਗਦੀ ਆ, ਐਦਾਂ ਨਾਲ ਦੇ ਸੂਟ ਨਿਕਲਦੇ ਆ। ਸੋ ਆਪਣੇ ਵੱਡੇ ਫਾਇਦੇ ਕਰਾ ਲਿਓ। ਫੈਸਟੀਵਲ ਆਫਰ ਲੱਗਿਆ ਹੋਇਆ ਦੋ ਦਿਨ ਦਾ, ਸ਼ਨੀਵਾਰ ਐਤਵਾਰ, ਅੱਜ ਤੇ ਕੱਲ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।